ਫਰਹੀ ਨਾਮ ਤੋਂ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਗਗਨਦੀਪ ਸਿੰਘ ਆ ਤੇ ਮੈਂ ਇੱਥੇ ਬਾਸਕਟਬਾਲ ਕੋਚ ਆ ਬਕਸਨ ਸਟੇਡੀਅਮ ਦੇ ਵਿੱਚ ਤੇ ਅਸੀਂ ਇੱਥੇ ਬੱਚਾ ਸੈਂਟਰ ਚਲਾ ਰਹੇ ਆ ਪਿਛਲੇ 5-6 ਸਾਲ ਤੋਂ ਜੇ ਸਾਡੇ ਕੋਲ 50 ਤੋਂ 60 ਬੱਚੇ ਦੇਲੀ ਪ੍ਰੈਕਟਿਸ ਕਰ ਰਹੇ ਨੇ ਤੇ ਮੇਰਾ ਬੱਚਿਆਂ ਨੂੰ ਇਹ ਸੁਨੇਹਾ ਹੈ ਕਿ ਜੋ ਬੱਚੇ ਘਰੇ ਬੈਠ ਕੇ ਆਪਣਾ ਵੇਸਟ ਟਾਈਮ ਵੇਸਟ ਕਰ ਰਿਆ ਉਹ ਗਰਾਊਂਡ 'ਚ ਆਉਣ ਆਪਣੀ ਫਿਜ਼ੀਕਲ ਫਿਟਨੈਸ ਕਰਨ ਜਿਸ ਦੇ ਨਾਲ ਕੀ ਹੋਏਗਾ ਕਿ ਇੱਕ ਤੋਂ ਫਿਰ ਫਿਜ਼ੀਕਲ ਫਿਲਟਰ ਤੇ ਰਹਿਣਗੇ ਕਰਨ ਹੋਣਗੇ ਹੋਣਗੇ ਨਾਲ ਦੇ ਨਾਲ ਉਹ ਨਸ਼ਿਆਂ ਤੋਂ ਦੂਰ ਹੋਣਗੇ ਉਹਨਾਂ ਦਾ ਕੰਸਿਸਟੈਂਸੀ ਜ਼ਿਆਦਾ ਵਧੇਗਾ ਸਟੱਡੀ ਵਿੱਚ ਵੀ ਕਿਉਂਕਿ ਤੁਸੀਂ ਆਪ ਦੇ ਟਾਈਮ ਦੇਖੋ ਜੋ ਟਾਈਮ ਚੱਲ ਰਿਹਾ ਹੈ ਬੱਚੇ ਫੋਨ ਦੇ ਨਾਲ ਜੁੜੇ ਹੋਏ ਬਹੁਤ ਜ਼ਿਆਦਾ ਆਈ ਸਾਈਡ ਤੇ ਫਰਕ ਪੈ ਰਿਹਾ ਹੈ ਉਹਨਾਂ ਦੀ ਬਦੀਤ ਤੇ ਫਰਕ ਪੈ ਰਿਹਾ ਹੈ ਪਰ ਇਹੀ ਬੱਚੇ ਜੋ ਗਰਾਊਂਡ ਚ ਜਾਣਗੇ ਉਹ ਹਰ ਚੀਜ਼ ਤੋਂ ਬਚਣਗੇ ਪਹਿਲੀ ਗੱਲ ਨਸ਼ੇ ਤੋਂ ਬਚਣਗੇ ਦੂਜਾ ਮੋਬਾਈਲ ਤੋਂ ਬਚਣਗੇ ਤੀਜਾ ਗਲਤ ਸੰਗਤ ਤੋਂ ਬਚਣਗੇ ਤੇ ਮੈਂ ਇਹੀ ਕਹਿਣਾ ਚਾਹਾਂਗਾ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ 'ਚ ਹਿੱਸਾ ਲਾਓ ਤੇ ਨਸ਼ਿਆਂ ਤੋਂ ਦੂਰ ਹੋ ਇਹ ਬੱਚਿਆਂ ਨੂੰ ਰੋਜ਼ 1 ਘੰਟਾ ਕਟੋਗੜ ਗਰਾਊਂਡ 'ਚ ਭੇਜਣਾ ਤਾਂ ਕਿ ਉਹਨਾਂ ਦੀ ਅੱਗੇ ਜਾ ਕੇ ਜ਼ਿੰਦਗੀ ਹੋਰ ਵਧੀਆ ਹੋ ਸਕੇ। ਥੈਂਕ ਯੂ ਸਰ। ਸਰ ਤਾਂ ਕਿਸ ਤਰ੍ਹਾਂ ਦਾ ਪ੍ਰਾਲਾ ਸਰਕਾਰ ਕਿਸ ਤਰ੍ਹਾਂ ਬੱਚਿਆਂ ਨੂੰ ਵਿੱਚ ਸੰਯੋਗ ਦੇ ਰਹੀ ਹੈ। ਠੀਕ ਹੈ। ਸਰ ਜੋ ਇਹ ਗੇਮਾਂ ਚੱਲ ਰਹੀਆਂ ਮੈਂ ਕਹਿੰਦਾ ਇਹ ਬਹੁਤ ਵਧੀਆ ਪ੍ਰਾਲਾ ਜੀ। ਇਸ ਤੋਂ ਪਹਿਲਾਂ ਕਦੀ ਇਦਾਂ ਦੇ ਪ੍ਰਾਲਾ ਨਹੀਂ ਹੁੰਦੇ। ਪਹਿਲਾਂ ਹੁੰਦਾ ਸੀ ਇੱਕ ਟੂਰਨਾਮੈਂਟ ਕਰਾਂਦੇ ਸੀ ਸੀਨੀਅਰ ਲੈਵਲ ਦਾ, ਤੋਂ ਖਤਮ ਹੋ ਜਾਂਦਾ ਸੀ। ਪਰ ਹੁਣ ਇਸ ਵਾਰ 2 ਸਾਲਾਂ ਤੋਂ ਚੱਲ ਰਿਹਾ ਹੈ, 3 ਸਾਲ ਤੋਂ। ਇਹ ਤੀਜਾ ਸੀਜ਼ਨ ਆ। ਅੰਡਰ 14, 17, 21, 30, 40 ਤੇ ਕੁਝ ਗੇਮਾਂ 'ਚ ਕਉਨ ਨੇ ਹਰ ਵਰਗ ਨੂੰ ਜੋੜਿਆ ਹੈ ਗੇਮ ਦੇ ਨਾਲ ਸਪੋਰਟਸ ਦੇ ਨਾਲ ਕਿ ਕੋਈ ਬੰਦਾ ਇਹ ਨਾ ਕਹਵੇ ਕਿ ਮੈਨੂੰ ਮੌਕਾ ਨਹੀਂ ਮਿਲਿਆ ਹਰ ਬੰਦੇ ਨੂੰ ਮੌਕਾ ਮਿਲ ਰਿਹਾ ਹੈ ਮਹਣੇ ਮੌਕਾ ਆਪਾਂ ਸਾਹਮਣੇ ਹੈ ਤੇ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣਾ ਹੈ ਤੇ ਇਹ ਬਹੁਤ ਵਧੀਆ ਪੀੜਾ ਵਧੀਆ ਇੱਕ ਤਰੀਕਾ ਹੈ ਬੱਚਿਆਂ ਨੂੰ ਹਾਂਜੀ ਬਹੁਤ ਵਧੀਆ ਪ੍ਰਸ਼ਾਸਨ ਦਾ ਬਹੁਤ ਵਧੀਆ ਸਹਿਯੋਗ ਹੈ ਜੀ ਬੱਚਨ ਨੂੰ ਬਹੁਤ ਵਧੀਆ ਰਿਫਰੈਸ਼ਮੈਂਟ ਮਿਲ ਰਹੀ ਹੈ ਜੀ ਹਰ ਤਰ੍ਹਾਂ ਦਾ ਇਕਵਿਪਮੈਂਟ ਮਿਲਿਆ ਬੱਚਿਆਂ ਨੂੰ ਜੀ ਬਹੁਤ ਵਧੀਆ ਸਹਿਯੋਗ ਮਿਲ ਰਹੀ ਹੈ ਸਰਕਾਰ ਵੱਲੋਂ ਜੀ ਥੈਂਕ ਯੂ ਸਰ ਮੇਰਾ ਨਾਮ ਪਰਮਿੰਦਰ ਕੌਰ ਹੈ ਮੈਂ ਬਾਸਕਟਬਾਲ ਕੋਚ ਹਾਂ ਸਰ ਇਹ ਸੇ ਖੇਡਾਂ ਜਿਹੜੀਆਂ ਵਤਨ ਪੰਜਾਬ ਦੀਆਂ 2024 ਦੀਆਂ 21 ਤਰੀਕ ਤੋਂ ਲੈ ਕੇ 26 ਤਰੀਕ ਤੱਕ ਕਰਵਾਈਆਂ ਜਾ ਰਹੀਆਂ ਨੇ ਜਿੰਦੇ ਚੁਅਚ ਅਸੀਂ ਅੰਦਰ 14 17 ਔਰ 21 ਗਰੁੱਪ ਜਿਹੜੇ ਨੇ ਮੁੰਡਿਆਂ ਦੇ ਸ਼ੁਰੂ ਕਰਵਾਇਓ ਸੀ ਕੱਲ ਤੋਂ ਜਿਨ੍ਹਾਂ ਦਾ ਅਸੀਂ ਹੁਣ ਅੱਜ ਅੰਦਰ 17 ਤੇ ਅੰਦਰ 14 ਦਾ ਫਾਈਨਲ ਦਾ ਜਿਹੜਾ ਹੈ ਪ੍ਰਾਈਜ਼ ਡਿਸਟ੍ਰਿਬਿਊਸ਼ਨ ਕੀਤਾ ਹੈ ਤੇ ਕੱਲ ਤੋਂ ਸਾਡੇ ਕੁੜੀਆਂ ਦੀ ਟੀਮਾਂ ਦਾ ਜਿਹੜਾ ਸੀ ਮੈਚ ਸਟਾਰਟ ਕਰਾਵਾਂਗੇ ਸਰ ਬੱਚਿਆਂ ਨੂੰ ਇਹੀ ਜਿਵੇਂ ਅੱਜ ਕੱਲ ਦੇ ਨਸ਼ਾ ਰਹਿਤ ਮਤਲਬ ਇਸ ਚੀਜ਼ ਤੋਂ ਬੱਚੇ ਜਿਹੜੇ ਨਸ਼ੇ ਤੋਂ ਦੂਰ ਜਾਣਗੇ ਮੋਬਾਈਲਾਂ ਨੂੰ ਛੱਡਣਗੇ ਔਰ ਆਪਣੀ ਸਿਹਤ ਦੇ ਤੰਦਰੁਸਤੀ ਦਾ ਰਾਜ ਇਹਨਾਂ ਦਾ ਖੇਡਾਂ ਹੀ ਆ। ਆਗਰ ਉਹਨੂੰ ਕੰਟੀਨਿਊ ਕਰਨਗੇ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਜੀ ਜਿਹੜਾ ਉਹਨਾਂ ਨੇ ਇਸ ਸੀਜ਼ਨ ਨੂੰ ਅੱਗੇ ਲਿਆਉਣ ਲਈ ਬਹੁਤ ਵੱਡੇ ਔਰ ਬਹੁਤ ਵਧੀਆ ਉਪਰਾਲੇ ਕੀਤੇ ਆ ਜੀ। ਹਾਂਜੀ ਹਾਂਜੀ ਖੇਡਾਂ ਵੱਲ ਧਿਆਨ ਦੇ ਰਿਹਾ ਬੱਚਿਆਂ ਦੀ ਸਿਹਤ ਜਿਹੜੀ ਹੈ ਉਹ ਇਹਦੇ ਨਾਲ ਬਹੁਤ ਫਿਜ਼ੀਕਲ ਫਿਟਨੈਸ ਵਧਦੀ ਹੈ ਔਰ ਬੱਚੇ ਜਿਹੜੇ ਨੇ ਤੰਦਰੁਸਤ ਬਣਦੇ ਆ ਸੋ ਤੰਦਰੁਸਤ ਬੱਚੇ ਆ ਤਾਂ ਤੰਦਰੁਸਤ ਪੰਜਾਬ ਹੋਊਗਾ। ਸਾਡਾ ਧੰਨਵਾਦ। ਮੇਰਾ ਨਾਮ ਰਿਸ਼ੀ ਹੈ ਜੀ ਮੈਂ ਇੱਥੋਂ ਫਿਰੋਜ਼ਪੁਰ ਦੇ ਆਇਆ ਲੋਕਲ ਦੀ ਹਾਂਜੀ ਖੇਡਾਂ ਬਾਸਕਟਬਾਲ ਆਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਨੇ ਇਹ ਸਰਕਾਰ ਬਹੁਤ ਵਧੀਆ ਉਪਰਾਲਾ ਕਰਦੀ ਪਈਏ ਸਾਰੇ ਬੱਚਾ ਵਾਸਤੇ ਬਹੁਤ ਵਧੀਆ ਜਿਵੇਂ ਅੱਜ ਦੀ ਜਨਤਾ ਜਿਵੇਂ ਅੱਜ ਦੇ ਜਿਹੜੀ ਫਿਊਚਰ ਹੈ ਬੱਚੇ ਆ ਉਹ ਜਿਵੇਂ ਕਈ ਨਸ਼ਿਆਂ ਤੇ ਚੱਲ ਜਾਂਦੇ ਆ ਪਰ ਇਹ ਸਰਕਾਰ ਬਹੁਤ ਵਧੀਆ ਕਰਦੀ ਪਈਏ ਬੱਚਾ ਨੂੰ ਖੇਡਾਂ ਵਿੱਚ ਲਾਂਦੀ ਪਈਏ ਹਰ ਤਰ੍ਹਾਂ ਦੀ ਖੇਡਾਂ ਇੱਥੇ ਹੋ ਰਹੀਆਂ ਮੈਨੂੰ ਵੀ ਬੜਾ ਵਧੀਆ ਲੱਗਾ ਇੱਥੇ ਖੇਡ ਕੇ ਉਹਨਾਂ ਬਾਰੇ ਮੈਂ ਇਹ ਜਾਣਾ ਚਾਹਾਂਗਾ ਕਿ ਉਹਨਾਂ ਨੂੰ ਨਸ਼ੇ ਵਿੱਚ ਨਹੀਂ ਜਾਣਾ ਚਾਹੀਦਾ ਤੇ ਖੇਡਾਂ ਵਿੱਚ ਪੂਰਾ ਆਪਣਾ ਮਤਲਬ ਜੋਗ ਦੇਣਾ ਚਾਹੀਦਾ ਪੜਾਈ ਵਿੱਚ ਵੀ ਦੇਣਾ ਚਾਹੀਦਾ ਪਰ ਖੇਡਾਂ ਨਾਲ ਪੂਰਾ ਆਪਣਾ ਸਰੀਰ ਫਿੱਟ ਰੱਖਣਾ ਚਾਹੀਦਾ ਜੀ ਧੰਨਵਾਦ ਜੀ